ਇਤਿਹਾਸ ਦੇ ਪੰਨਿਆਂ ਵਿੱਚ ਕਈ ਧਰਮ, ਸੰਪਰਦਾਵਾਂ ਅਤੇ ਮਹਾਨ ਆਤਮਾਵਾਂ ਨੇ ਮਨੁੱਖਤਾ ਨੂੰ ਅੰਧਕਾਰ ਤੋਂ ਰੌਸ਼ਨੀ ਵੱਲ ਲੈ ਜਾਣ ਦੀ ਕੋਸ਼ਿਸ਼ ਕੀਤੀ, ਪਰ 15ਵੀਂ ਸਦੀ ਵਿੱਚ ਇੱਕ ਐਸੀ ਰੌਸ਼ਨੀ ਉੱਗੀ ਜਿਸ ਨੇ ਨਾ ਸਿਰਫ ਭਾਰਤ ਸਗੋਂ ਪੂਰੀ ਦੁਨੀਆ ਨੂੰ ਸੱਚ, ਪਿਆਰ ਅਤੇ ਏਕਤਾ ਦਾ ਪਾਠ ਪੜ੍ਹਾਇਆ। ਉਹ ਰੌਸ਼ਨੀ ਸੀ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਪ੍ਰਕਾਸ਼ ਦੇ ਉੱਤੇ ਭਾਈ ਗੁਰਦਾਸ ਜੀ ਨੇ ਲਿਖਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਨੂੰ ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਹੁਣ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ ਤੇ ਹੁਣ ਪਾਕਿਸਤਾਨ ਵਿੱਚ ਹੈ, ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਦੇ ਘਰ ਹੋਇਆ। ਉਹਨਾਂ ਦੇ ਇੱਕ ਵੱਡੀ ਭੈਣ ਸਨ, ਜਿਨ੍ਹਾਂ ਨੂੰ ਇਤਿਹਾਸ ਵਿੱਚ ਬੇਬੇ ਨਾਨਕੀ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਆਮ ਬੱਚਿਆਂ ਤੋਂ ਵੱਖਰੇ ਸਨ, ਸੂਝਵਾਨ, ਚਿੰਤਕ ਤੇ ਆਤਮਕ। ਜਦੋਂ ਪਿੰਡ ਦੇ ਸਕੂਲ ਵਿੱਚ ਪੰਡਤ ਜੀ ਤੇ ਮੌਲਵੀ ਉਹਨਾਂ ਨੂੰ ਦੁਨਿਆਵੀ ਵਿੱਦਿਆ ਪੜ੍ਹਾ ਰਹੇ ਸਨ, ਤਾਂ ਉਹ ਉਲਟਾ ਉਹਨਾਂ ਨੂੰ ਹੀ ਇੱਕ ਦਾ ਪਾਠ, ਯਾਨੀ ਇੱਕ ਪਰਮਾਤਮਾ ਦਾ ਪਾਠ ਪੜ੍ਹਾ ਆਏ। ਸਕੂਲ ਵਿੱਚ ਜਦ ਹੋਰ ਬੱਚੇ ਖੇਡ ਵਿੱਚ ਲੱਗੇ ਰਹਿੰਦੇ ਸਨ, ਗੁਰੂ ਨਾਨਕ ਦੇਵ ਜੀ ਧਿਆਨ, ਸੇਵਾ ਅਤੇ ਸਿਮਰਨ ਵਿੱਚ ਰੁਚੀ ਲੈਂਦੇ। ਛੋਟੀ ਉਮਰੇ ਹੀ ਉਹਨਾਂ ਨੇ ਇਹਨਾਂ ਸਵਾਲਾਂ ਨੂੰ ਖੋਜਣਾ ਤੇ ਦੱਸਣਾ ਸ਼ੁਰੂ ਕਰ ਦਿੱਤਾ ਕਿ ਸੱਚ ਕੀ ਹੈ ਤੇ ਰੱਬ ਕੌਣ ਹੈ। ਸਕੂਲ ਦੇ ਅਧਿਆਪਕ, ਪੰਡਤ ਤੇ ਮੁੱਲਾ ਵੀ ਉਹਨਾਂ ਦੇ ਅਜਿਹੇ ਪ੍ਰਸ਼ਨਾਂ ਦੇ ਨਾਲ ਹੈਰਾਨ ਹੋ ਜਾਂਦੇ ਸਨ ਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਕਿ ਨਾਨਕ ਦੇ ਅੰਦਰ ਦਾ ਗਿਆਨ ਉਹਨਾਂ ਦੀ ਉਮਰ ਤੋਂ ਕਈ ਗੁਣਾ ਵੱਧ ਹੈ। ਬਚਪਨ ਦੀ ਇੱਕ ਘਟਨਾ ਵਿੱਚ ਜਦੋਂ ਵੇਈ ਨਦੀ ਵਿੱਚ ਨਹਾਉਣ ਗਏ ਤਾਂ 3 ਦਿਨ ਤੱਕ ਲਾਪਤਾ ਰਹੇ। ਜਦ 3 ਦਿਨ ਬਾਅਦ ਨਦੀ ਚੋਂ ਵਾਪਸ ਆਏ ਤਾਂ ਉਹਨਾਂ ਨੇ ਪਹਿਲੀ ਵਾਰ ਉਚਾਰਿਆ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਸ ਸਮੇਂ ਜਦੋਂ ਭਾਰਤੀ ਸਮਾਜ ਹਿੰਦੂ ਅਤੇ ਮੁਸਲਮਾਨ ਵਿੱਚ ਵੰਡਿਆ ਹੋਇਆ ਸੀ, ਅਜਿਹੇ ਸਮੇਂ ਇਹ ਸਿਰਫ ਸ਼ਬਦ ਨਹੀਂ, ਇੱਕ ਨਵੀਂ ਸੋਚ ਦੀ ਸ਼ੁਰੂਆਤ ਸੀ ਜੋ ਧਰਮਾਂ ਤੋਂ ਉੱਪਰ ਮਨੁੱਖਤਾ ਦੀ ਗੱਲ ਕਰਦੀ ਸੀ। ਗੁਰੂ ਨਾਨਕ ਦੇਵ ਜੀ ਨੇ 30 ਸਾਲ ਤੱਕ ਜਗਤ ਦੀ ਭਲਾਈ ਲਈ ਯਾਤਰਾਵਾਂ ਕੀਤੀਆਂ, ਜਿਹਨੂੰ ਉਦਾਸੀਆਂ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਦੱਖਣ, ਪੱਛਮ, ਉੱਤਰ ਤੇ ਪੂਰਬ ਵੱਲ 4 ਉਦਾਸੀਆਂ ਕੀਤੀਆਂ ਤੇ ਇਹਨਾਂ ਉਦਾਸੀਆਂ ਦੇ ਦੌਰਾਨ ਮਲਕ ਭਾਗੋ, ਸੱਜਣ ਠੱਗ, ਬਲੀ ਕੰਧਾਰੀ, ਕੌਡੇ ਰਾਖਸ਼ ਵਰਗੇ ਨਾ ਜਾਣੇ ਕਿਤਨੇ ਕੁਰਾਹੇ ਪਏ ਲੋਕਾਂ ਨੂੰ ਸਿੱਧੇ ਰਸਤੇ ਪਾ ਕੇ ਪਰਮਾਤਮਾ ਦੇ ਰਸਤੇ ਨਾਲ ਜੋੜਿਆ। ਉਹ ਜਦੋਂ ਵੀ ਗਏ, ਭਾਈ ਲਾਲੋ ਵਰਗੇ ਕਿਸੇ ਆਮ ਸਿੱਖ ਦੇ ਘਰ ਰੁਕੇ ਜਾਂ ਫਿਰ ਜੰਗਲ ਬੇਲਿਆਂ ਦੇ ਵਿੱਚ ਦਰਖਤਾਂ ਦੇ ਹੇਠ ਡੇਰਾ ਲਗਾਇਆ। ਇਤਿਹਾਸ ਦੱਸਦਾ ਹੈ ਕਿ ਅਨੇਕਾਂ ਹੀ ਰਾਜੇ ਉਹਨਾਂ ਦੇ ਸ਼ਾਗਿਰਦ ਬਣੇ, ਪਰ ਗੁਰੂ ਨਾਨਕ ਦੇਵ ਜੀ ਕਿਸੇ ਦੇ ਰਾਜੇ ਦੇ ਮਹਿਲ ਦੇ ਵਿੱਚ ਜਾਂ ਉਹਦੇ ਘਰ ਵਿੱਚ ਜਾ ਕੇ ਕਦੇ ਨਹੀਂ ਰੁਕੇ। 4 ਉਦਾਸੀਆਂ ਦੇ ਦੌਰਾਨ ਗੁਰੂ ਨਾਨਕ ਦੇਵ ਜੀ ਹਿੰਦੂ ਧਰਮ ਦੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਗਏ ਤੇ ਉੱਥੇ ਜਾ ਕੇ ਜੋ ਪਖੰਡ ਅਤੇ ਭਰਮ ਭੁਲੇਖੇ ਚੱਲ ਰਹੇ ਸਨ, ਉਹਨਾਂ ਦਾ ਵਿਰੋਧ ਕੀਤਾ ਅਤੇ ਆਮ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਉਹ ਮੁਸਲਮਾਨ ਧਰਮ ਦੇ ਸਭ ਤੋਂ ਉੱਚ ਸਥਾਨ ਮੱਕੇ ਅਤੇ ਮਦੀਨੇ ਵੀ ਗਏ ਤੇ ਉੱਥੇ ਵੀ ਜਿਹੜੇ ਉੱਥੋਂ ਦੇ ਮੁੱਲਾ ਸਨ, ਮੁਲਾਣੇ ਸਨ, ਉਹਨਾਂ ਦੇ ਮਨ ਦੇ ਭਰਮ ਦੂਰ ਕੀਤੇ। ਸਿੱਧਾਂ ਦੇ ਨਾਲ ਉਹਨਾਂ ਦੀ ਗੋਸ਼ਟ ਦਾ ਜ਼ਿਕਰ ਵੀ ਅਕਸਰ ਆਉਂਦਾ ਹੈ ਕਿ ਕਿਵੇਂ ਉਹਨਾਂ ਨੇ ਸਿੱਧਾਂ ਨੂੰ ਗੋਸ਼ਟੀ ਦੇ ਰਾਹੀਂ ਪਰਮਾਤਮਾ ਦਾ ਰਸਤਾ ਦੱਸਿਆ। ਗੁਰੂ ਜੀ ਨੇ ਆਪਣੇ ਜੀਵਨ ਵਿੱਚ 3 ਮੂਲ ਮੰਤਰ ਦਿੱਤੇ: ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਉਹਨਾਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਪਾਵਨ ਵਾਕ ਦੇ ਰਾਹੀਂ ਉਹਨਾਂ ਨੇ ਦੁਨੀਆ ਨੂੰ ਧਰਤੀ ਅਤੇ ਪਰਿਆਵਰਨ ਦੀ ਸੁਰੱਖਿਆ ਦਾ ਸੰਦੇਸ਼ ਦਿੱਤਾ। ਗੁਰੂ ਸਾਹਿਬ ਨੇ ਦੱਸਿਆ ਕਿ ਧਰਮ ਕੇਵਲ ਰਿਵਾਜ ਨਹੀਂ, ਸੱਚਾਈ, ਸੇਵਾ ਤੇ ਸਨਮਾਨਪੂਰਕ ਜੀਵਨ ਜੀਣ ਦੀ ਜਾਚ ਹੈ। ਉਹ ਸਮਾਂ ਅਜਿਹਾ ਸੀ ਜਦੋਂ ਸਮਾਜ ਔਰਤ ਨੂੰ ਨਿਮਨ ਸਮਝਦਾ ਸੀ ਤੇ ਹਰ ਸਮੇਂ ਔਰਤ ਨੂੰ ਨੀਵਾਂ ਦਿਖਾਉਣ ਦੀ, ਅਪਮਾਨ ਕਰਨ ਦੀ ਜੁਗਤ ਵਿੱਚ ਰਹਿੰਦਾ ਸੀ। ਗੁਰੂ ਸਾਹਿਬ ਨੇ ਉਚਾਰਨ ਕੀਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਇਸ ਮਹਾਨ ਵਾਕ ਦੇ ਰਾਹੀਂ ਉਹਨਾਂ ਨੇ ਔਰਤ ਨੂੰ ਬਰਾਬਰੀ ਦਾ ਦਰਜਾ ਤੇ ਸਨਮਾਨ ਦਿੱਤਾ। ਸਾਰੀ ਉਮਰ ਮਨੁੱਖਤਾ ਨੂੰ ਸਿੱਧੇ ਰਸਤੇ ਲਾਉਣ ਤੋਂ ਬਾਅਦ, ਚਾਰ ਉਦਾਸੀਆਂ ਸਮਾਪਤ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਆਪਣੇ ਜੀਵਨ ਦੇ ਆਖਰੀ 18 ਸਾਲ ਕਰਤਾਰਪੁਰ ਸਾਹਿਬ ਆ ਕੇ ਡੇਰਾ ਲਾਇਆ, ਜਿੱਥੇ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਤੇ ਚੱਲਦੇ ਹੋਏ ਸੰਗਤ ਨੂੰ ਪਰਮਾਤਮਾ ਨਾਲ ਜੋੜਿਆ ਤੇ ਗੁਰੂ ਕੇ ਲੰਗਰ ਚਲਾ ਕੇ ਵੰਡ ਛਕਣ ਦੀ ਪਰੰਪਰਾ ਨੂੰ ਵੀ ਅੱਗੇ ਵਧਾਇਆ। 22 ਸਤੰਬਰ 1539 ਨੂੰ ਗੁਰੂ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਹੀ ਜੋਤੀ ਜੋਤ ਸਮਾ ਗਏ। ਪਰ ਸਿੱਖੀ ਦਾ ਅਜਿਹਾ ਬੂਟਾ ਉਹ ਲਾ ਗਏ ਕਿ ਉਹਨਾਂ ਦੀ ਬਾਣੀ, ਉਹਨਾਂ ਦੇ ਉਪਦੇਸ਼ ਅੱਜ ਵੀ ਅਮਰ ਹਨ ਤੇ ਰਹਿੰਦੀ ਦੁਨੀਆ ਤੱਕ ਮਨੁੱਖਤਾ ਨੂੰ ਰਸਤਾ ਦਿਖਾਉਂਦੇ ਰਹਿਣਗੇ।